ਪੰਜਾਬ ਪੁਲਿਸ ਦੇ ਦੋ ਕਾਂਸਟੇਬਲ ਜਿਹੜੇ ਨੇ ਅੱਜ ਭਾਰਤੀ ਫੌਜ ਦੇ ਵਿੱਚ ਵੱਡੇ ਅਫਸਰ ਲੱਗੇ ਨੇ। ਇਹਨਾਂ ਦੋਵਾਂ ਦੇ ਵੱਲੋਂ ਟੈਸਟ ਕ੍ਰੈਕ ਕੀਤਾ ਗਿਆ ਹੈ combined defence service ਦਾ, ਤੇ ਅੱਜ ਇਹ ਦੋ ਨੌਜਵਾਨ ਆਪਣੇ ਮਾਪਿਆਂ ਦਾ ਤੇ ਪੰਜਾਬ ਦਾ ਨਾਮ ਵੀ ਉੱਚਾ ਕਰ ਰਹੇ ਨੇ। ਇਹ ਦੋ ਨੌਜਵਾਨਾਂ ਦੀ ਉਮਰ ਮਹਿਜ਼ ਚੌਵੀ ਸਾਲ ਹੈ। ਇੱਕ ਨੌਜਵਾਨ ਦਾ ਨਾਮ ਅਨਮੋਲ ਸ਼ਰਮਾ ਦੱਸਿਆ ਜਾ ਰਿਹਾ ਤੇ ਦੂਸਰੇ ਨੌਜਵਾਨ ਦਾ ਨਾਮ ਲਵਪ੍ਰੀਤ ਸਿੰਘ ਦੱਸਿਆ ਜਾ ਰਿਹਾ ਹੈ। ਇਹ ਦੋ ਨੌਜਵਾਨਾਂ ਦੇ ਵੱਲੋਂ ਪੰਜਾਬ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਵੀ ਡਿਊਟੀ ਨਿਭਾਈ ਜਾ ਰਹੀ ਸੀ, ਪਰ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਸ਼ਾਮ ਨੂੰ ਇਸ ਟੈਸਟ ਦੀ ਤਿਆਰੀ ਵੀ ਕੀਤੀ ਜਾ ਰਹੀ ਸੀ। ਦੱਸ ਦਈਏ, ਇਹ ਦੋ ਨੌਜਵਾਨ ਦੱਸਦੇ ਨੇ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਸਖਤ ਮਿਹਨਤ ਕੀਤੀ ਹੈ। ਅ, ਅਨਮੋਲ ਸ਼ਰਮਾ ਦੇ ਨਾਲ ਹੀ ਲਵਪ੍ਰੀਤ ਸਿੰਘ ਆਪਣੀ ਕਹਾਣੀ ਦੱਸਦੇ ਨੇ। ਅਨਮੋਲ ਸ਼ਰਮਾ ਦਾ ਕਹਿਣਾ ਹੈ ਕਿ ਮੈਂ ਸਖਤ ਡਿਊਟੀ ਤੋਂ ਬਾਅਦ ਸ਼ਾਮ ਨੂੰ ਜਦੋਂ ਘਰ ਪਰਤਦਾ ਸੀ, ਇੱਕ ਘੰਟੇ ਰੈਸਟ ਕਰਨ ਤੋਂ ਬਾਅਦ ਆਪਣੀ ਮਿਹਨਤ ਕਰਨੀ ਸ਼ੁਰੂ ਕਰ ਦਿੰਦਾ ਸੀ। ਤੇ ਇਹਨਾਂ ਦੇ ਵੱਲੋਂ ਜਿਹੜੀ ਹੈ ਇੰਟਰਵਿਊ ਦੀ ਤਿਆਰੀ ਕਪੂਰਥਲਾ ਦੇ ਇੱਕ ਮੰਦਿਰ ਦੇ ਵਿੱਚ ਕੀਤੀ ਜਾਂਦੀ ਹੈ। ਕਈ ਘੰਟਿਆਂ ਦੀ ਡਿਊਟੀ ਤੋਂ ਬਾਅਦ ਇਹ ਕਈ ਘੰਟੇ ਜਿਹੜੇ ਨੇ ਇਸ ਟੈਸਟ ਨੂੰ ਦਿੰਦੇ ਸਨ ਤੇ ਉਸ ਤੋਂ ਬਾਅਦ ਇਕੱਠੇ ਮਿਲ ਕੇ ਤਿਆਰੀ ਕਰਦੇ ਸਨ। ਉੱਥੇ ਹੀ ਗੱਲ ਕਰੀਏ ਅਨਮੋਲ ਸ਼ਰਮਾ ਦੀ, ਅਨਮੋਲ ਸ਼ਰਮਾ ਦੇ ਵੱਲੋਂ ਜਿਹੜਾ ਹੈ ਉਹ ਆਲ ਇੰਡੀਆ ਰੈਂਕ ਜਿਹੜਾ ਹੈ ਨੜਿੰਨਵੇਂ ਇਸ ਟੈਸਟ ਦੇ ਵਿੱਚ ਹਾਸਲ ਕੀਤਾ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਪਿਤਾ ਵੀ ਜਿਹੜੇ ਆ ਪੰਜਾਬ ਪੁਲਿਸ ਦੇ ਵਿੱਚ ਏਐਸਆਈ ਦੇ ਵਜੋਂ ਡਿਊਟੀ ਨਿਭਾ ਚੁੱਕੇ ਨੇ ਤੇ ਨਾਲ ਹੀ ਇੱਕ ਇੰਟਰਨੈਸ਼ਨਲ ਹਾਕੀ ਪਲੇਅਰ ਵੀ ਸਨ। ਉੱਥੇ ਹੀ ਲਵਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਜਿਹੜੇ ਨੇ ਭਾਰਤੀ ਫੌਜ ਦੇ ਵਿੱਚ ਸੂਬੇਦਾਰ ਵਜੋਂ ਰਿਟਾਇਰ ਹੋਏ ਨੇ। ਉੱਥੇ ਹੀ ਲਵਪ੍ਰੀਤ ਸਿੰਘ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਮੇਰਾ ਸੁਪਨਾ ਸੀ ਕਿ ਮੈਂ ਵੀ ਆਪਣੇ ਪਿਤਾ ਦੇ ਵਾਂਗ ਫੌਜ ਦੇ ਵਿੱਚ ਜਾਵਾਂ ਤੇ ਵੱਡਾ ਅਫਸਰ ਬਣਾਂ, ਤੇ ਹੁਣ ਇਹ ਦੋ ਨੌਜਵਾਨ ਆਪਣੇ ਮਾਪਿਆਂ ਦਾ ਸੁਪਨਾ ਤਾਂ ਪੂਰਾ ਕਰ ਹੀ ਰਹੇ ਨੇ। ਮਾਪੇ ਵੀ ਇਹਨਾਂ ਦੀ ਕਹਾਣੀ ਸਾਂਝੀ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਨੇ ਨੌਂ ਘੰਟਿਆਂ ਦੀ ਡਿਊਟੀ ਤੋਂ ਬਾਅਦ ਵਿੱਚ ਕਿਸ ਤਰੀਕੇ ਦੇ ਨਾਲ ਟੈਸਟ ਵੀ ਤਿਆਰ ਕੀਤਾ ਹੈ। ਉੱਥੇ ਹੀ ਪੰਜਾਬ ਦੇ Director General of Police Gaurav Yadav ਦੇ ਵੱਲੋਂ ਵੀ ਅ, ਟਵੀਟ ਸਾਂਝਾ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਇਹ ਮੌਕਾ ਉਹ ਹੈ ਜਦੋਂ ਪੰਜਾਬ ਦੇ ਨੌਜਵਾਨ ਨੌਜਵਾਨਾਂ ਨੂੰ ਇਹ ਦੋ ਨੌਜਵਾਨ ਪ੍ਰੇਰਿਤ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਮਿਹਨਤ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਸਖਤ ਪੰਜਾਬ ਪੁਲਿਸ ਦੀ ਡਿਊਟੀ ਤੋਂ ਬਾਅਦ ਵੀ ਇਹਨਾਂ ਨੇ ਟੈਸਟ ਤਿਆਰੀ ਕੀਤੀ ਹੈ ਤੇ ਅੱਜ ਸਫਲ ਵੀ ਹੋਏ ਨੇ। ਤਾਂ ਲਵਪ੍ਰੀਤ ਸਿੰਘ ਦੱਸਦੇ ਨੇ ਕਿ ਉਹਨਾਂ ਦੇ ਪਿਤਾ ਜਿਹੜੇ ਨੇ ਉਹ ਪੰਜ- ਅ, ਅ, ਭਾਰਤੀ ਫੌਜ ਦੇ ਵਿੱਚ ਬਤੌਰ ਸੂਬੇਦਾਰ ਕੰਮ ਕਰ ਰਹੇ, ਅ, ਸੇਵਾਵਾਂ ਉਹਨਾਂ ਨੇ ਨਿਭਾਈਆਂ ਨੇ। ਉਹਨਾਂ ਦੇ ਪਿਤਾ ਦਾ ਨਾਂ ਅ, ਜਗਵਿੰਦਰ ਸਿੰਘ ਸੀ। ਜਗਵਿੰਦਰ ਸਿੰਘ ਦੇ ਵੱਲੋਂ ਵੀ ਜਿਹੜੀ ਹੈ ਉਹ ਭਾਰਤੀ ਫੌਜ ਦੇ ਅਫਸਰ ਦੀ ਤਿਆਰੀ ਕੀਤੀ ਗਈ ਸੀ। ਉੱਥੇ ਹੀ ਲਵਪ੍ਰੀਤ ਸਿੰਘ ਦੱਸਦੇ ਨੇ ਕਿ ਮੇਰੇ ਪਿਤਾ ਜਿਹੜੇ ਨੇ ਉਹ ਵੀ ਐਸਐਸਪੀ ਦੀ ਤਿਆਰੀ ਕਰ ਰਹੇ ਸਨ। ਉਹਨਾਂ ਦੇ ਵੱਲੋਂ ਉੱਨੀ ਸੌ ਇਕਾਨਵੇਂ ਅਤੇ ਬਾਨਵੇਂ ਦੇ ਵਿੱਚ ਟੈਸਟ ਦੀ ਤਿਆਰੀ ਕੀਤੀ ਗਈ ਤੇ ਉਹਨਾਂ ਨੇ ਐਸਐਸਪੀ ਦਾ ਇੰਟਰਵਿਊ ਦੋ ਵਾਰ ਦਿੱਤਾ, ਪਰ ਦੋਵੇਂ ਵਾਰ ਉਹ ਅਸਫਲ ਰਹਿੰਦੇ ਨੇ। ਇਸ ਕਰਕੇ ਉਹਨਾਂ ਦੀ ਜਿਹੜੀ ਡਿਊਟੀ ਹੈ ਉਹ ਅ, ਪੁੰਛ ਦੇ ਵਿੱਚ ਲੱਗ ਜਾਂਦੀ ਹੈ, ਜੰਮੂ ਕਸ਼ਮੀਰ ਦੇ ਵਿੱਚ। ਇਸ ਦੌਰਾਨ ਉਹਨਾਂ ਦੇ ਵੱਲੋਂ ਜਿਹੜੀ ਹੈ ਉਹ ਅ, ਇੱਕ ਅ, ਅ, ਜਿਹੜੇ ਉਹਨਾਂ ਦੇ ਪਿਤਾ ਨੂੰ ਜਿਹੜੀ ਹੈ ਪਾਕਿਸਤਾਨ ਦੇ ਵੱਲੋਂ ਜਦੋਂ ਗੋਲੀਆਂ ਚੱਲਦੀਆਂ ਨੇ, ਉਹਨਾਂ ਦੀ ਲੱਤ ਦੇ ਵਿੱਚ ਗੋਲੀ ਵੀ ਲੱਗ ਜਾਂਦੀ ਹੈ। ਉਹਨਾਂ ਦਾ ਸੁਪਨਾ ਜਿਹੜਾ ਹੈ ਉਹ ਸੁਪਨਾ ਹੀ ਰਹਿ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਿਤਾ ਦਾ ਸੁਪਨਾ ਪੂਰਾ ਕਰਨ ਦੇ ਲਈ ਮੈਂ ਸੋਚਿਆ ਪੰਜਾਬ ਪੁਲਿਸ ਦੇ ਵਿੱਚ ਬਤੌਰ ਕਾਂਸਟੇਬਲ ਤਾਂ ਡਿਊਟੀ ਕਰ ਹੀ ਰਿਹਾ ਹੈ, ਕਿਉਂ ਨਾ ਕੋਸ਼ਿਸ਼ ਥੋੜੀ ਜਿਹੀ ਹੋਰ ਕੀਤੀ ਜਾਵੇ ਤੇ ਟੈਸਟ ਕ੍ਰੈਕ ਕਰਨ ਦੀ ਤਿਆਰੀ ਕੀਤੀ ਜਾਵੇ। ਇਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਪਿਤਾ ਦਾ ਸੁਪਨਾ ਪੂਰਾ ਕਰਨਾ ਚਾਹੁੰਦਾ ਸੀ, ਇਸ ਕਰਕੇ ਮੈਂ ਵੀ ਐਸਐਸਬੀ ਦੀ ਤਿਆਰੀ ਕਰਨੀ ਸ਼ੁਰੂ ਕੀਤੀ ਹੈ। ਹਾਲਾਂਕਿ ਮੈਨੂੰ ਪਹਿਲਾਂ ਤਾਂ ਔਖਾ ਜ਼ਰੂਰ ਲੱਗਿਆ, ਪਰ ਬਾਅਦ ਵਿੱਚ ਇਹ ਹੋਰ ਵੀ ਸੌਖਾ ਹੁੰਦਾ ਗਿਆ ਜਦੋਂ ਮੈਂ ਪਿਤਾ ਨੂੰ ਦੇਖਦਾ ਹੁੰਦਾ ਸੀ ਕਿ ਪਿਤਾ ਦਾ ਸੁਪਨਾ ਸੀ, ਉਹਨਾਂ ਦੇ ਵੱਲੋਂ ਦੋ ਵਾਰ ਇਸ ਟੈਸਟ ਦੀ ਤਿਆਰੀ ਕੀਤੀ ਗਈ, ਪਰ ਬਾਅਦ ਵਿੱਚ ਉਹ ਅਸਫਲ ਰਹਿ ਜਾਂਦੇ ਨੇ। ਇਸ ਕਰਕੇ ਹੋਰ ਵੀ ਪ੍ਰੇਰਣਾ ਮੈਨੂੰ ਮਿਲਦੀ ਰਹੀ। ਤੇ ਉੱਥੇ ਹੀ ਲਵਪ੍ਰੀਤ ਸਿੰਘ ਦੱਸਦੇ ਨੇ ਕਿ ਮੇਰੇ ਜਿਹੜੇ ਦਾਦਾ ਜੀ ਨੇ ਉਹ ਨਾਥਾ ਸਿੰਘ ਜਿਹੜੇ ਨੇ ਉਹ ਵੀ ਸਿੱਖ ਰੈਜੀਮੈਂਟ ਦੇ ਵਿੱਚ ਉਹ ਕੈਪਟਨ ਰਹਿ ਚੁੱਕੇ ਨੇ ਤੇ ਉਹਨਾਂ ਦੇ ਜਿਹੜੇ ਦਾਦਾ ਜੀ ਹੈ ਉਹਨਾਂ ਦੇ ਵੱਲੋਂ ਵੀ ਭਾਰਤੀ ਫੌਜ ਦੇ ਵਿੱਚ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਗਈਆਂ ਨੇ। ਤੇ ਲਵਪ੍ਰੀਤ ਸਿੰਘ ਦੱਸਦੇ ਨੇ ਕਿ ਮੇਰੇ ਦਾਦਾ ਜੀ ਜਿਹੜੇ ਨੇ ਉਹ ਹਵਲਦਾਰ ਮੇਜਰ ਦੇ ਡਿਊਟੀ ਦੇ ਵਿੱਚ ਵੀ ਰਹਿ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਜਿਹੜੀ ਹੈ ਉੱਨੀ ਸੌ ਪੈਂਹਠ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਸੇਵਾਵਾਂ ਨਿਭਾਈਆਂ ਗਈਆਂ ਸੀ ਤੇ ਅੱਜ ਉਹਨਾਂ ਦੇ ਸੁਪਨਾ ਮੈਂ ਪੂਰਾ ਕੀਤਾ ਹੈ। ਤੇ ਨਾਲ ਹੀ ਮੇਰੇ ਦਾਦਾ ਜੀ ਸਣੇ ਪਿਤਾ ਵੀ ਅੱਜ ਕਾਫੀ ਜ਼ਿਆਦਾ ਖੁਸ਼ ਹੋ ਰਹੇ ਨੇ। ਉਹ ਕਹਿ ਰਹੇ ਨੇ ਕਿ ਅੱਜ ਮੈਂ ਆਪਣਾ ਸੁਪਨਾ ਪੂਰਾ ਕਰ ਦਿੱਤਾ ਹੈ ਪਿਤਾ ਦਾ, ਮੇਰੇ ਪਿਤਾ ਮਾਣ ਮਹਿਸੂਸ ਕਰ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਮੇਰੀ ਜਿਹੜੀ ਭੈਣ ਹੈ ਉਹ ਵੀ ਪੀਐਚਡੀ ਸਕਾਲਰ ਹੈ ਤੇ ਸੋਸ਼ੀਓਲੋਜੀ ਡਿਪਾਰਟਮੈਂਟ ਦੇ ਵਿੱਚ ਉਹ ਵੀ ਰਿਸਰਚ ਕਰ ਰਹੀ ਹੈ। ਉੱਥੇ ਹੀ ਜਿਹੜੇ ਲਵਪ੍ਰੀਤ ਸਿੰਘ ਹੈ ਉਹ ਜੰਡਿਆਲਾ ਗੁਰੂ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ। ਅੱਜ ਉਹਨਾਂ ਦੇ ਮਾਪੇ ਕਾਫੀ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ। ਅਨਮੋਲ ਤੇ ਲਵਪ੍ਰੀਤ ਨੇ ਆਪਣੀ ਕਹਾਣੀ ਦੱਸੀ ਹੈ ਕਿਸ ਤਰੀਕੇ ਦੇ ਨਾਲ ਐਸਐਸਬੀ ਦੀ ਤਿਆਰੀ ਉਹਨਾਂ ਦੇ ਵੱਲੋਂ ਇਕੱਠੇ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਕਪੂਰਥਲਾ ਦੇ ਇੱਕ ਛੋਟੇ ਜਿਹੇ ਮੰਦਿਰ ਦੇ ਵਿੱਚ ਉਹਨਾਂ ਦੇ ਵੱਲੋਂ ਤਿਆਰੀ ਕੀਤੀ ਗਈ ਹੈ, ਜਿੱਥੇ ਕਿ ਉਹ ਸਰਵਿਸ ਟ੍ਰੇਨਿੰਗ ਸੈਂਟਰ ਸੀ। ਇਸ ਮੰਦਿਰ ਦੇ ਵਿੱਚ ਉਹ ਤਕਰੀਬਨ ਚਾਰ ਵਜੇ ਉੱਠਦੇ ਸਨ ਤੇ ਪੀਟੀ ਦੇ ਸੈਸ਼ਨ ਦੇ ਦੌਰਾਨ ਜਦੋਂ ਉਹਨਾਂ ਨੂੰ ਥੋੜ੍ਹੀ ਜਿਹੀ ਵੇਲ ਮਿਲਦੀ ਸੀ ਤੇ ਹੱਥਾਂ ਦੇ ਵਿੱਚ ਨੋਟਸ ਲੈ ਕੇ ਉਹ ਬੈਠ ਜਾਂਦੇ ਸੀ ਤੇ ਰਾਤ ਨੂੰ ਵੀ ਉਹ ਜਿਹੜਾ ਹੈ ਲੈਂਪ ਦੇ ਜ਼ਰੀਏ ਪੜ੍ਹਦੇ ਸੀ ਤਾਂ ਜੋ ਕਿਸੇ ਹੋਰ ਨੂੰ ਵੀ ਡਿਸਟਰਬੈਂਸ ਨਾ ਹੋਵੇ। ਇਸ ਦੇ ਕਰਕੇ ਉਹ ਕਹਿੰਦੇ ਸਨ ਕਿ ਅਸੀਂ ਰਾਤ ਦੇ ਸਾਢੇ ਨੌ ਵਜੇ ਤੋਂ ਤਿਆਰੀ ਕਰਨੀ ਸ਼ੁਰੂ ਕਰ ਦਿੰਦੇ ਸੀ, ਜਦੋਂ ਤੱਕ ਸਾਡਾ ਟੌਪਿਕ ਕੰਪਲੀਟ ਨਹੀਂ ਹੁੰਦਾ ਸੀ ਉਦੋਂ ਤੱਕ ਅਸੀਂ ਤਿਆਰੀ ਕਰਦੇ ਸੀ। ਅਸੀਂ ਸੋਚਦੇ ਸੀ ਕਿ ਕਿਸੇ ਦੀ ਨੀਂਦ ਨੂੰ ਭੰਗ ਨਾ ਪਵੇ, ਇਸ ਕਰਕੇ ਰਾਤ ਨੂੰ ਅਸੀਂ ਟੇਬਲ ਦੇ ਉੱਤੇ ਲੈਂਪ ਰੱਖੇ ਹੋਏ ਸਨ, ਲੈਂਪ ਦੇ ਜ਼ਰੀਏ ਅਸੀਂ ਪੜ੍ਹਦੇ ਸਨ। ਉੱਥੇ ਹੀ ਅਨਮੋਲ ਦਾ ਕਹਿਣਾ ਹੈ ਕਿ ਕੋਸ਼ਿਸ਼ ਤਾਂ ਅਸੀਂ ਕੀਤੀ ਸੀ, ਇਸ ਦੌਰਾਨ ਮੇਰਾ ਦਸ ਕਿਲੋ ਭਾਰ ਵੀ ਘਟ ਜਾਂਦਾ ਹੈ, ਪਰ ਮੈਂ ਆਪਣੀ ਕੋਸ਼ਿਸ਼ ਜਾਰੀ ਰੱਖੀ। ਸਵੇਰੇ ਡਿਊਟੀ ਹੁੰਦੀ ਸੀ, ਧੁੱਪਾਂ ਦੇ ਵਿੱਚ ਖੜ੍ਹ ਕੇ ਅਸੀਂ ਕੰਮ ਕਰਦੇ ਸੀ, ਰਾਤ ਨੂੰ ਆ ਕੇ ਜਦੋਂ ਤਿਆਰੀ ਕਰਨੀ ਸ਼ੁਰੂ ਕਰਨੀ ਨੀਂਦ ਤਾਂ ਜ਼ਰੂਰ ਆਉਂਦੀ ਸੀ, ਪਰ ਬਾਅਦ ਵਿੱਚ ਹੌਸਲਾ ਜ਼ਰੂਰ ਮਿਲਦਾ ਸੀ ਤੇ ਅੱਜ ਸਾਡੀ ਇਸ ਮਿਹਨਤ ਨੂੰ ਬੂਰ ਪਿਆ ਤੇ ਅੱਜ ਅਫਸਰ ਲੱਗੇ ਨੇ। ਤਾਂ ਪੰਜਾਬ ਪੁਲਿਸ ਦੇ ਦੋ ਕਾਂਸਟੇਬਲ ਜਿਹੜੇ ਨੇ ਭਾਰਤੀ ਫੌਜ ਦੇ ਵਿੱਚ ਵੱਡੇ ਅਫਸਰ ਲੱਗੇ ਨੇ। ਮਾਪੇ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੇ ਨੇ। ਉੱਥੇ ਹੀ ਇਹਨਾਂ ਦੀ ਸੰਘਰਸ਼ ਦੀ ਕਹਾਣੀ ਹਰ ਇੱਕ ਨੂੰ ਪ੍ਰੇਰਣਾ ਵੀ ਦੇ ਰਹੀ ਹੈ, ਕਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦੀ ਸਖਤ ਡਿਊਟੀ ਤੋਂ ਬਾਅਦ ਵੀ ਇਹਨਾਂ ਨੇ ਆਪਣੇ ਟੈਸਟ ਦੀ ਤਿਆਰੀ ਜਾਰੀ ਰੱਖੀ ਤੇ ਬਾਅਦ ਵਿੱਚ ਕਿਸ ਤਰੀਕੇ ਦੇ ਨਾਲ ਟੈਸਟ ਦੀ ਤਿਆਰੀ ਦੌਰਾਨ ਦਸ ਦਸ ਕਿਲੋ ਭਾਰ ਵੀ ਘਟ ਜਾਂਦਾ ਹੈ। ਰੋਜ਼ਾਨਾ ਪੰਜ ਤੋਂ ਛੇ ਘੰਟੇ ਟੈਸਟ ਦੀ ਤਿਆਰੀ ਤੇ ਬਾਅਦ ਵਿੱਚ ਸਖਤ ਡਿਊਟੀ ਤੋਂ ਬਾਅਦ ਇਹਨਾਂ ਨੇ ਟੈਸਟ ਤਿਆਰ ਕੀਤਾ ਹੈ ਤੇ ਅੱਜ ਮਿਹਨਤ ਨੂੰ ਬੂਰ ਪਿਆ ਹੈ ਤੇ ਵਧੀਆ ਫੌਜ ਦੇ ਵਿੱਚ ਇਹ ਅਫਸਰ ਲੱਗੇ ਨੇ ਤੇ ਮਾਪੇ ਬਹੁਤ ਜ਼ਿਆਦਾ ਖੁਸ਼ ਨਜ਼ਰ ਆ ਰਹੇ ਹੈ। ਇਸ ਨੌਜਵਾਨਾਂ ਦੀ ਪ੍ਰੇਰਣਾ ਦੀ ਕਹਾਣੀ ਤੁਹਾਨੂੰ ਕਿੰਨੀ ਕੁ ਪ੍ਰੇਰਣਾ ਦੇ ਰਹੀ ਹੈ, ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।